ਵੰਤਮਾਨ ਉਹਦੀ ਮਾਦਾ ਨਾਲ ਹਰ ਵਾਰ ਸੁਖ ਹੋ ਰਹੇ ਨੇ ਫਰਪਾਲਪੁਰ ਫਰਪਾਲਪੁਰ ਤੇ ਪਿਓ ਦਾ ਨਾਮਿੰਦਰ ਸਿੰਘ ਆ ਸਤੋਜ ਦੇ ਆ ਹਰ ਪਾ ਦਿਨ ਮਾਣ ਇਹਨਾਂ ਦੇ ਰਿਸ਼ਤੇ ਜਿਹੜਾ ਸਾਡੇ ਵਿਆਹ ਹੋਇਆ ਐ ਐਵੇਂ ਹੁੰਦਾ ਸਾਡੇ ਟੱਬਰਾਂ ਦੇ ਆ ਜਾਂ ਸਾਡੇ ਬੈਠੇ ਉਹਦੇ ਵਿੱਚ ਉਹ ਮੇਰੀ ਭੂਆ ਲੱਗਦੀ ਐ ਇਹਦੀ ਪਹਿਲੀ ਤੀਵੀਂ ਮੈਂ ਤੀਵੀਂ ਕਹਿ ਬੈਠਾ ਪਰ ਸਾਡੀ ਧੀ ਬਾਲੇ ਵਾਲ ਦੀ ਸੀ ਪਤਾ ਤੁਹਾਨੂੰ ਅਦਾ ਹੁਣ ਕੁੜੀਏ ਜਿਵੇਂ ਤੂੰ ਸੈਰ ਤੇ ਮਾਰਿਆ ਛੋਟੀ ਧੀਏ ਨਾਲ ਕੁੜੀਆਂ ਨੂੰ ਤਾਂ ਪਤਾ ਹੁੰਦਾ ਨੇ ਇਹੀ ਕਰਨਾ ਹੁੰਦਾ ਵੀ ਕਿੱਥੇ ਕੀ ਨਾ ਅਸੀਂ ਤਾਂ ਮੈਂ ਦੋ ਧੀਆਂ ਦਾ ਪਿਓ ਮੈਨੂੰ ਨਹੀਂ ਪਤਾ ਕੋਨੇ ਦੀ ਇਹਨੇ ਪਹਿਲੀ ਬੀਬੀ ਘਰੇ ਆਹਾਂ ਕੋਈ ਸਾਡੀ ਸਖੀ ਨਹੀਂ ਤਾਂ ਘਰਾਂ ਸਾਲ ਦੀ ਕੁੜੀ ਇਹਦੀ ਛੱਡੀ ਵੀ ਹੈ ਕਿਹਦੀ ਭਗਵੰਤ ਮਾਨ ਦੀ ਲੰਡੂ ਹੀ ਮੈਂ ਸੁਪਰੀਮ ਕੋਰਟ ਦਾ ਵਕੀਲ ਹੈ ਤੇ ਬਾਅਦ ਅਸੋਸੀਏਸ਼ਨ ਦਾ ਇੰਡੀਆ ਸੁਪਰੀਮ ਕੋਰਟ ਦਾ ਮੈਂਬਰ ਹੈ ਮੇਰੇ ਤੇ ਮਕਦਮਾ ਨਹੀਂ ਕਰ ਫਰਮੈਂ ਲੰਡੂ ਕਿਹਾ ਕਹੂੰਗਾ ਕਰ ਲੈ ਮਕਦਮਾ ਮੈਂ ਤਾਂ ਆਪ ਹੀ ਲੜ ਲੈਣਾ ਨਾ ਮਹਾਰਾਣਾ ਆਪ ਹੀ ਲੜ ਲੈਣਾ ਉਹ ਕਹਣਗੇ ਇਹਨੂੰ 6 ਮਹੀਨੇ ਕੈਦ ਕੀ ਇਹ ਝੂਠਾ ਕਾਦਮ ਕਿ ਤਾ ਰਾਮੂ ਵਾਲੀਆ ਭਾਰੀ ਇਹ ਕੌਣ ਹੁੰਦਾ ਇਹ ਲੰਡੂ ਐ ਉਹ ਛੱਡੀ ਵੀ ਐ ਇੱਥੇ ਕੁੜੀ ਗਰਬਾੜਿਆਂ ਵਾਲੀ ਗਲੇ ਵਾਲਾਂ ਦੀ ਉਹ ਵੀ ਚ ਚੱਲ ਰਿਹਾ ਪਰਸੋਂ ਤੋਂ ਇੱਥੇ ਆ ਕੇ ਧੂਂ ਧਾਵਣਾ ਕਿਹੜਾ ਕੈਂਡੀਡੇਟ ਆਪਣਾ ਚਲੋ ਕਈ ਵਾਰੀ ਨੰਦਕਾਰਜ ਮਗਰੋਂ ਵੀ ਹੋ ਜਾਂਦੇ ਐ ਕੈਂਡੀਡੇਟ ਹੈ ਨਹੀਂਗਾ ਮੈਂ ਬੇਨਤੀ ਕਰਦਾ ਜਿੱਤੂਗਾ ਪ੍ਰਗਟ ਸਿੰਘ ਹਾਂ ਅੱਗੇ ਪਰਤੋ ਅੱਗੇ ਆ ਜਾਓ ਜੀ ਆਓ ਜੀ ਆ ਮੁਸਲਮਾਨ ਵੀ ਆ ਕੇ ਅੱਗੇ ਹੋ ਜਾ ਮੈਂ ਮਲੇਰ ਕੋਟਲੇ ਤੋਂ 50 ਮੁਸਲਮਾਨ ਵੀ ਸਾਥ ਨੇ ਉਹ ਸਾਡੀਆਂ ਜਣਾ ਲੰਮੀਆਂ ਐ ਇਹ ਕਿੰਨੇ ਮੁਸਲਮਾਨਾਂ ਚੋ ਤੇ ਕਹੇਗਾ ਆਪਣਾ ਡਾਕਟਰ ਕੋਮ اسماعیل ਜੀ ਰਾਕਰ ਹੁਸੈਨ ਮਹਮਦ ਇਸਮਾਇਲ ਜੀ ਸਰ اسماعیل ਤੇਨ ਕਿਹਨ ਲੜਾਈ ਸੀ ਮੈਂ ਹਾਂਜੀ ਉਹੀ ਆ ਜਾ ਮੈਂ ਪੰਜਾਬ ਮੁਸਲਮਾਨ ਵੀ ਸੱਦ ਲੇ ਔਰ ਅਸੀਂ ਬਾਲੀ ਤੋਪ ਹੈ ਯਾਰ ਕਾ ਨੂੰ ਛੇੜਦੇ ਸਾਨੂੰ ਉਹ ਵੀ ਸੱਦ ਲਿਆ ਯੂਪੀ ਤੋਂ ਮੈਂ ਮਨਿਸਟਰ ਨੇ ਉਥੋਂ ਯੂਪੀ ਵਾਲੇ ਇੱਥੇ ਕੰਮ ਕਰ ਰਹੇ ਉਹ ਵੀ ਸੱਦ ਲਿਆ ਇੱਥੇ ਮੈਂ ਪੜਿਆ ਡਾਕਟਰ ਭਾਰਦਵਾਜ ਕੋਲੋਂ ਇਤੇ ਮੈਂ ਕਾਲਜ ਐਮਏ ਕੀਤੀ ਐ ਪੁਰਾਣੇ ਕਾਸ ਕਲਾਸ ਫਿਰ ਉਹ ਵੀ ਸੱਦ ਲਿਆ ਬੰਦੇ ਲਾਤੇ ਐ 16000 ਤੋਂ 12000 ਭੁਗਤੇ 11 ਭੁਗਤੇ ਪਰ ਕੱਟਦਿਆਂ ਮੈਂ ਤਨੇ ਕਿ ਢੱਡ ਕੱਢ ਲਿਓ ਸਾਡੇ ਵਾਲੀਆਂ ਵੀ ਟੁੱਟੀ ਫੁੱਟੀ ਜਦੋਂ ਰੂਪਨਾ ਪੈਂਦੀ ਐ ਵਿੱਚ ਸਾਡੇ ਵੀ ਰੁਪਈਏ ਕੱਢ ਲਿਓ ਸੋ ਮੈਂ ਬੇਨਤੀ ਕਰਦਾ ਜਿੰਨਾ ਚਾਹੀਦਾ ਤੁਹਾਨੂੰ ਮੈਂ ਬੇਨਤੀ ਕਰਦਾ ਜੇ ਕਲਮਾ ਹੱਥ ਜਾ ਜਾਣ ਆ ਕੁਝ ਮੁੱਦੇ ਜਿਹੜੇ ਮੈਂ ਲਿਖਿਆ ਤੇ ਥੋੜੇ ਜਿਹਾ ਲੈ ਕੇ ਵੀ ਆਇਆ ਹਾਂ ਉਹ ਤਾਂ ਤੁਸੀਂ ਤੁਸੀਂ ਤਾਂ ਤੋਰੀ ਜਾਂਦੀ ਜਿੜੀ ਦੀ ਤੋਰ ਫੜ ਲੈਨੇ ਆ ਤੇ ਇਹ ਸਾਰੇ ਕਰਦੇ ਹੋ ਇਹਨੂੰ ਹਰਾਉਣਾ ਚਾਹੀਦਾ ਮੈਂ ਵਾਹਿਗੁਰੂ ਨੂੰ ਹਾਜ਼ਰ ਰੱਖ ਕੇ ਕਹਿਣਾ ਮੇਰੀ ਮਾਂ ਦੀ ਮਰਤੂ ਹੋਈ ਹੈ ਮੈਂ ਆਪਦੀ ਮਾਂ ਦੀ ਸੋਖ ਕੇ ਕਹਿਣਾ ਮੈਂ ਇਸੇ ਪਾਪੀ ਕੇ ਜੀਵਨ ਨੂੰ ਇੱਕ ਛਿੜੀ ਛਿੜੀ ਅਕੈਰੀ ਦੀ ਆਤਮਾ ਦਾ ਰਿਮਾਂਗ ਕਰਦਾ ਹਾਂ ਇੱਕ ਇੱਕ ਪਾਰਕਟ ਸੇ ਜਰਨੈਲ ਸਿੰਘ ਐਮ ਐ ਪੀ ਐਚ ਡੀ ਪੜਿਆ ਹੋਇਆ ਐਮ ਐ ਐਸੀ ਇਹਦੇ ਕੋਲੇ ਦਿੱਲੀ ਨੂੰ ਯਾਰਾ ਬਾਬਾ ਜੀ ਇਹ ਮੈਂ ਪੜਿਆ ਬੰਦਾ ਸੀ ਪਿੱਛੇ ਹੋ ਗਿਆ ਐਮ ਐ ਪਾਸ ਉਹ ਮੇਰੇ ਕੋਲੇ ਦੁੱਖ ਸੁਖ ਰੋਣ ਆਉਂਦਾ ਸੀ ਦਿੱਲੀ ਗੁਰਦੁਆਰਾ ਸਿੰਘ ਸ੍ਰੀ ਦੀਸ ਗੰਨੇ ਕੋਲ ਮੱਥਾ ਟੇਕਣ ਆਉਂਦਾ ਸੀ ਉਹ ਪਿੱਟ ਕੇ ਮਰ ਗਿਆ ਵੀ ਮੈਂ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਆ ਉਹ ਕੇਜਰੀ ਵਾਲਾ ਤੇਰੇ ਕੀੜੇ ਪੈਣਗੇ ਕਰ ਲਾ ਮੁਕਾਦਮਾ ਮੇਰੇ ਤੇ ਤੇਰੇ ਕੀੜੇ ਪੈਣਗੇ ਤੈਉਂ ਦਰবেশ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨੇ ਬਣਾਇਆ ਬੋਲ ਨਾ ਹੰਸੋ ਹੰਸਾ ਤੁਸੀਂ ਤੁਸੀਂ ਤਾਂ ਕਿਉਂ ਜ ਐ ਲਾਗਦਾ ਪਾਣੀ ਇਧਰ ਦੁੱਧ ਇਧਰ ਹੋ ਜਾਂਦਾ ਉਹ ਹੈ ਤੁਸੀਂ ਕੀ ਇਹਨੇ 10 ਸਾਲਾਂ ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ ਦੀ ਮੰਤਰੀ ਬਣਾਇਆ ਅਰੇ ਮੈਂ ਤਾਂ ਕਹਾਂ ਮੈਂ ਕੇਂਦਰ ਦਾ ਮੰਤਰੀ ਸੀ ਜਿਹੜੇ ਰਾਸ਼ਟਰਪਤੀ ਰਾਜ ਰਣ ਵਿੱਚ ਦਰਸਲ ਕਰਦੇ ਤਾਂ ਪੁੱਛਦਾ ਕੋਈ ਨਹੀਂ ਜਿਹੜੇ ਦਿੱਲੀ ਹੁੰਦੇ ਇਹਨੇ ਉੱਥੇ ਵੀ ਸਿੱਖ ਨਹੀਂ ਬਣਾਇਆ ਪੰਜਾਬੀ ਨਹੀਂ ਬਣਾਇਆ ਲਿਖਿਓ ਪੁੱਤਰ ਕਹੋ ਵੀਰੋ ਸਰਦਾਰੋ ਚੌਧਰੀਓ ਸ਼੍ਰੀ ਮਾਨੋ ਧੀਓ ਇਹਨੇ ਉਥੇ ਨਹੀਂ ਲਾਇਆ ਉਹ ਮਰ ਗਿਆ ਮੈਂ ਪੰਜ ਵੇਰੀ ਕਰਨਲ ਸਿੰਘ ਨੂੰ ਹਸਪਤਾਲ ਚ ਮੈਨ ਲਿਆ ਉਹਨੇ ਪੰਜੇ ਵੇਰੀ ਮੈਨੂ ਕਿਹਾ ਜੋ ਜਨਰਲਸੋ ਨੇ ਕਿਹਾ ਮੈਂ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦਾ ਮੈਂਬਰ ਕਰ ਲਾਂ ਮੈਂ ਫਤਵਾ ਕਰਨੈਤ ਸਿੰਘ ਨੇ ਕਿਹਾ ਮੇਰੀ ਮੌਤ ਕੇਜਰੀਵਾਰ ਨੇ ਕੀਤੀ ਹੈ ਮੈਂ ਸਰਦਾਰ ਕਰਨਗਟ ਸਿੰਘ ਸਾਰੇ ਤੁਸੀਂ ਬੈਠੇ ਆ ਤੁਹਾਡੇ ਸਾਹਮਣੇ ਬੇਨਤੀ ਕਰਦੇ ਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਵੱਡੇ ਥਾਂ ਤੇ ਬੈਠੇ ਆ ਜਦੀਸ਼ ਕਮਿਸ਼ਨ ਬਣਾਓ ਔਰ ਜਰਨੈਲ ਸਿੰਘ ਐਮਐਲਏ ਦੀ ਮਰਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ ਕੇਜਰੀਵਾਲ ਨੂੰ ਉਮਰ ਕੈਦ ਹੋਊਗੀ ਐਡੇ ਐਡੇ ਪਾਪੀ ਆ ਕੇ ਪੰਜਾਬ ਨੂੰ ਲੁੱਟਣ ਪੰਜਾਬੀਆਂ ਦੇ ਐਮਐਲਏ ਨੂੰ ਮਾਰਨ ਸੋ ਮੈਂ ਬੇਨਤੀ ਕਰਦਾ ਕਿ ਬਹੁਤ ਅਗਰ ਟਾਈਮ ਨਹੀਂ ਲੈਂਦਾ ਕਿ ਇੱਕ ਇੱਕ ਵੋਟ ਇਹਨਾਂ ਨੂੰ ਪੰਜੇ ਵਾਲਿਆਂ ਨੂੰ ਪਾਓ ਤੇ ਪਿੱਛੇ ਛੁੱਟੋ ਮੈਂ ਸੁਪਰੀਮ ਕੋਰਟ ਦਾ ਵਕੀਲ ਹੋਣ ਕਰਕੇ ਜਿਹੜੇ ਵਕੀਲਾਂ ਵੱਲੋਂ ਇੱਕ ਸਰਦਾਰ ਖੜੇ ਹੈ ਉਹਦਾ ਹੱਕ ਆ ਕਿਉਂ ਲੜਨਾ ਬਰਾਲਾ ਸਾਹਿਬ ਆਖਿਆ ਕੋਮਰ ਜੀ ਕੋਮਰ ਸਾਹਿਬ ਕੋਮਰ ਸਾਹਿਬ ਮੈਂ ਮੰਨਤ ਕਰਦਾ ਵੇ ਉੱਠ ਗਏ ਹੱਥ ਚੁਗਾ ਗਏ ਬਾਈ ਜੀ ਕਈ ਵਾਰੀ ਜੇ ਵੋਟਾਂ ਬਾੜੀਆਂ ਘਟ ਜਾਣ ਤੇ ਜਮਾਨਤ ਦੇ ਜਿਹੜੇ ਤੇੜੇ-ਤੇੜੇ ਗੱਲ ਆ ਜਾਂਦੀ ਹੈ ਸਮਝੋਗੇ ਨਾ ਨੰਦਕਾਰ ਤੇ ਵਿਆਹ ਹੋਵੇ ਨਾ ਹੋਵੇ ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ ਬਾਈ ਜੀ ਤੂੰ ਚੁੱਪ ਕਰਕੇ ਬਹਿ ਜਾ ਸਰਦਾਰ ਸੰਘਵੀਰ ਸਿੰਘਾਂ ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਆ ਰਿਹਾ ਪਟਨਾ ਸਾਹਿਬ ਤੋਂ ਉੱਥੇ ਬਹੁਤ ਗੱਲਾਂ ਚੱਲੀਆਂ ਸਖਵੀਰ ਸਿਆ ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ ਉਹਦੇ ਮੂਹਰੇ ਤਾਂ ਰਣਜੀਤ ਸਿੰਘ ਬੋਲਿਆ ਮੈਂ ਉੱਥੋਂ ਪੜ ਕੇ ਆਇਆ ਵੀਰੋ ਰਣਜੀਤ ਸਿੰਘ ਲੋਹਰੋਂ ਆਥੀ ਘੋੜੇ ਲੈ ਕੇ ਮੱਥਾ ਟੇਕਣ ਗਿਆ ਔਰ Hindu ਔਰ ਮੇਰੇ ਆਲਕਾ ਜੇ 200 ਬੰਦਾ ਮੱਥਾ ਟੇਕਦਾ 185 Hindu ਹੈ ਐਡਾ ਸਾਂਝਾ ਗੁਰੂ ਹੈ ਤੇ ਤੂੰ ਇਹਨੂੰ ਜੀਸਮ ਉੱਥੇ ਜਾਵੇ ਤਾਂ ਸੁਖਵੀਰ ਤੂੰ ਕਾਤੋਂ ਉਹਦੇ ਨਾਲ ਤੂੰ ਕਾਤੋਂ ਉਹ ਮੈਂ ਟੁੱਟੀਆਂ ਜੇ 2 300 ਬੱਸਾਂ ਲੈ ਕੇ ਉਹਦੇ ਨਾਲ ਟੱਕਰ ਲਾਈ ਜਾਣਾ ਉਹਦੇ ਮੁਰੇ ਤਾਂ ਕੇਲੇ ਨਹੀਂ ਠੀਕੇ ਪਟਨਾ ਸਾਹਿਬ ਦੇ ਹਟ ਜਾ ਵਕੀਲ ਸਾਹਿਬ ਨੂੰ ਪਾ ਲੈ ਮੈਂ ਲੀਗਲ ਕਾਨੂੰਨ ਵੀ ਜਾਣਦਾ ਹੈ ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ ਬਦਨਾਮੀ ਦਾ ਰਿਕਾਰਡ ਮੜਾ ਜੇ ਵਕੀਲ ਸਾਹਿਬ ਤੁਹਾਡੀ ਜ਼ਮਾਨਤ ਜਬਤ ਹੋ ਗਈ ਸੁਖਵੀਰ ਤਾਂ ਜਾ ਕੇ ਉੱਥੇ ਡੱਬ ਵਾਲੀ ਮੰਡੀ ਕੋਲੇ ਲੰਬੀ ਬਹਿ ਜੀ ਤੇ ਤੁਹਾਡੇ ਕਿ ਮੈਂ ਕਹਣਗੇ ਆ ਗਿਆ ਜਵਾਨ ਤੇ 잡ਦੀ ਆ ਬਹਿ ਜੋ ਬਾਕੀ ਠੀਕ ਹੈ ਜੀ ਹੁ ਸਵਾਲ ਕਰ ਲਈ ਰਾਸਪਾਠੀ ਬੀਜੇਪੀ ਦੀ ਹਾਂ ਬੀਜੇਪੀ ਦੀ ਗੱਲ ਬਾਤ ਕਰੋਗੇ ਕੋਈ ਬੀਜੇਪੀ ਨੂੰ ਮੈਂ ਬੀਜੇਪੀ ਨੂੰ ਤੇ ਲੜਨੇ ਨਹੀਂ ਚਾਹਦਾ ਲੋਕਾ ਤੋਂ ਲੜਦੇ ਆਂ ਉਨ੍ਹਾਂ ਕੰਮ ਨਹੀਂ ਇੱਥੇ ਇੱਥੇ ਤਾਂ ਘੋਟਿਆਂ ਦਾ ਭੇਜਣਾ ਹੈ ਤੇ ਤੁਸੀਂ ਕਹ ਰਹੇ ਹੋ ਉੱਥੇ ਬਾਹਰੋਂ ਆ ਕੇ ਇਹ ਸਭ ਉਹਨੇ ਜਾਣਦੇ ਹੋ ਕੁਝ ਨਹੀਂ ਮੈਨਣਾ ਕਾਲ ਸਿੱਧੀ ਹੈ 100% ਸਿੱਧੀ ਇਹਨਾਂ ਨੇ ਪੰਜੇ ਵਾਲੇ ਨੇ ਜਿੱਤਣਾ ਆਸ਼ੂ ਸਾਹਿਬ ਬਹੁਤ ਸੰਗਰਸ਼ਈ ਹੈ ਆ ਬੈਠੇ ਸਾਰੇ ਜਾਨੇ ਚੰਨੀ ਸਵਾਲ ਹੀ ਸਕੇ ਇਹ ਹੈ ਅਰਗਟ ਸੋਰੀ ਇੱਕalle ਹੀ ਸਾਬਤ ਕਰਦੇ ਆ ਕਿ ਜਿਹੜੇ 올림픽 ਜਿੱਤ ਸਕਦੇ ਆ ਕੇਜਰੀਆਲ ਲੁਧਿਆਣੇ ਦੇ ਲੋਕ ਦੇ ਨਾਲ ਨੂੰ ਮੈਗਲੀ ਦੀਆਂ ਇਹ ਅਲੰਪਕੇ ਮੈਡਲ ਦੇ ਸਕਦਾ ਹੈ ਇਹਨਾਂ ਨੂੰ ਮੈਡਲ ਹੀ ਮਿਲਣਗੇ